ਬੁੱਗਾ ਜੀ, ਜਿੱਦਾਂ ਹੁਣ ਮੀਟਿੰਗਾਂ ਚੱਲਦੀਆਂ ਪਈਆਂ, ਸੋ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ, ਸੋ ਡੇਰਿਆਂ ਵੱਲੋਂ ਵੀ, ਸੰਤ ਸਮਾਜ ਵੱਲੋਂ ਵੀ, ਸੋ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਵੀ। ਸੋ ਇਹ ਜਿਹੜੀ ਕਮੇਟੀ ਆ, ਸੋ ਉਹਨਾਂ ਨੇ ਕੋਈ ਇਸ ਚੀਜ਼ ਦਾ ਕੋਈ ਸਪਸ਼ਟੀਕਰਨ ਦਿੱਤਾ ਵੀ ਹਾਂ ਵੀ ਆਹ ਚੀਜ਼ ਹੋਈ ਆ, ਜਾਂ ਅਸੀਂ ਇਸ ਚੀਜ਼ ਨੂੰ ਜਾਂ ਸਾਡੇ ਤੋਂ ਮਿਸਟੇਕ ਹੋਈ ਆ, ਜਾਂ ਇਹਨਾਂ ਵੱਲੋਂ ਜਿਹੜੀ ਕਮੇਟੀ ਆ? ਸੋ ਬੰਗਾ ਜੀ, ਕੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਸੱਲਣ ਸਾਹਿਬ, ਗੱਲ ਇਸ ਤਰ੍ਹਾਂ ਆ ਬਈ ਅਗਰ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਸੋਚ ਦੇ ਮੁਤਾਬਕ ਜਾਈਏ ਨਾ, ਜਿਵੇਂ ਜਿਵੇਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਅਖੀਰਲੇ ਸਮੇਂ ਵਿੱਚ ਕਹਿ ਕੇ ਗਏ ਆ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ,
ਔਰ ਜਿਨ੍ਹਾਂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁਖਮਨੀ ਸਾਹਿਬ ਪੂਰਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਲਿਖਿਆ ਔਰ ਸੁਖਮਨੀ ਸਾਹਿਬ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ।
ਜੀ,
ਔਰ ਇਸ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਉਹਦੇ ਮੁਤਾਬਕ, ਫਿਲਾਸਫੀ ਦੇ ਮੁਤਾਬਕ ਸਾਨੂੰ ਜਿੰਨੇ ਵੀ ਉਹਦੇ ਵਿੱਚ ਮਹਾਂਪੁਰਸ਼ ਹੈਗੇ ਨੇ, ਉਹਨਾਂ ਸਾਰਿਆਂ ਨੂੰ ਗੁਰੂ ਕਹਿ ਕੇ ਸੰਬੋਧਨ ਕਰਨਾ ਚਾਹੀਦਾ ਹੈ।
ਜੀ, ਹੂੰ
ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸੋ ਮੈਂ ਇਹ ਅਸੀਂ ਅੰਬੇਡਕਰ ਸੈਨਾ ਵੱਲੋਂ ਇਹ ਅਸੀਂ ਮੰਗ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਜਾਂ ਮਾਨਯੋਗ ਅਕਾਲ ਤਖਤ ਦੇ ਜਥੇਦਾਰ ਸਾਹਿਬ ਉਹ ਇੱਕ ਮਤਾ ਪਾਉਣ ਕਿ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਂਪੁਰਸ਼ ਨੇ, ਉਹਨਾਂ ਨੂੰ ਜਿਸ ਤਰ੍ਹਾਂ ਵੀ ਸਤਿਕਾਰ ਦੇ ਨਾਲ ਤੁਹਾਨੂੰ ਸੰਬੋਧਨ ਤੁਸੀਂ ਚੰਗਾ ਸਮਝਦੇ ਆ, ਸਤਿਗੁਰੂ ਕਹਿਣਾ, ਸ੍ਰੀ ਗੁਰੂ ਕਹਿਣਾ ਜਾਂ ਸਾਹਿਬੇ ਕਮਾਲ ਕਹਿਣਾ ਜਾਂ ਜਗਤ ਗੁਰੂ ਕਹਿਣਾ, ਉਹ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਸਤਿਕਾਰ ਕਿੰਨਾ ਦੇਣਾ ਆ।
ਜੀ ਹੂੰ ਜੀ ਇੱਥੇ ਇੱਕ ਸਵਾਲ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਨੇ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੂੰ ਕਿਉਂ ਭਗਤ ਕਹਿ ਕੇ ਕਿਹਾ ਵੀ ਇਹਨਾਂ ਨੂੰ ਭਗਤ ਦੇ ਹੀ ਸੰਬੋਧਨ ਕੀਤਾ ਜਾਵੇ, ਜਿਹੜਾ ਇਹ ਮੈਸੇਜ ਕਿਉਂ ਦਿੱਤਾ ਉਹਨਾਂ ਨੇ ਪੱਤਰ ਦੇ ਵਿੱਚ?
ਹਾਂਜੀ, ਨਹੀਂ, ਚਿੱਠੀ ਦੇ ਵਿੱਚ ਵੈਸੇ ਇਹ ਨਹੀਂ ਹੈਗਾ, ਪੱਤਰ ਦੇ ਵਿੱਚ ਇਹ ਨਹੀਂ ਹੈਗਾ।
ਹਾਂ,
ਪੱਤਰ ਦੇ ਵਿੱਚ ਇਹ ਹੈਗਾ ਕਿ ਜਿੰਨੇ ਵੀ ਮਹਾਂਪੁਰਸ਼ ਜਿਨ੍ਹਾਂ ਨੂੰ ਭਗਤ ਵਿੱਚ ਲਿਖਿਆ ਆ, ਭਗਤਾਂ ਦੀ ਬਾਣੀ ਜਿੱਦਾਂ ਆ, ਵੀ ਉਹਨਾਂ ਨੂੰ ਭਗਤ ਕਹਿ ਕੇ ਸੰਬੋਧਨ ਕੀਤਾ ਜਾਵੇ, ਨਾ ਕਿ ਬਾਬਾ ਵੀ ਨਾ ਕਿਹਾ ਜਾਵੇ, ਹਨਾ।
ਹੂੰ ਭਗਤਾਂ ਦੀ ਬਾਣੀ ਜੀ
ਗੁਰੂ ਤਾਂ ਬਹੁਤ ਦੂਰ ਦੀ ਗੱਲ ਆ।
ਜੀ ਜੀ।
ਸੋ ਅਸੀਂ ਪਿਛਲੇ ਹੂੰ
ਨਹੀਂ, ਉਹਦੇ ਵਿੱਚ ਵੀ ਕਾਫੀ ਜਿੰਨੇ ਵੀ ਗੁਰੂਆਂ ਦੀ ਬਾਣੀ ਆ, ਸੋ ਉਹ ਵੀ ਇਹਦਾ ਮਤਲਬ ਫਿਰ ਉਹ ਉਸੇ ਤਰੀਕੇ ਨਾਲ ਉਹਨਾਂ ਨੂੰ ਸੰਬੋਧਨ ਕੀਤਾ ਜਾਊਗਾ ਫਿਰ, ਜੇ ਇਕੱਲੇ ਜਾਂ ਆਪਾਂ ਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰੀਏ ਵੀ ਉਹਨਾਂ ਨੂੰ
ਬਿਲਕੁਲ ਉਹਨਾਂ ਦੇ
ਜਿੱਦਾਂ ਭਗਤ ਫਰੀਦ ਜੀ ਦੀ ਬਾਣੀ ਆ, ਭਗਤ
ਇਕੱਲੇ ਥੋੜ੍ਹੀ ਫੇਰ ਹਾਂ ਵੀ ਕਿੰਨੇ ਗੁਰੂਆਂ ਦੀ ਬਾਣੀ ਆ।
ਜਿੱਦਾਂ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਆ, ਸਤਿਗੁਰੂ ਫਰੀਦ ਮਹਾਰਾਜ ਜੀ ਦੀ ਆ, ਸਤਿਗੁਰੂ ਸਦਨਾ ਜੀ ਦੀ ਆ, ਸੈਣ ਜੀ ਦੀ ਆ, ਇਹ ਸਾਰੇ ਮਹਾਂਪੁਰਸ਼ ਇਹ ਪਰਮਾਤਮਾ ਦੇ ਭਗਤ ਹੋਏ ਆ, ਨਾ ਕਿ ਸਾਡੇ ਭਗਤ ਹੋਏ ਆ।
ਹਾਂ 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 ਹਾਂ
ਅਸੀਂ ਉਹਨਾਂ ਨੂੰ ਆਪਣੇ ਸਤਿਕਾਰ ਦੇ ਨਾਲ ਸਾਹਿਬੇ ਕਮਾਲ, ਸ੍ਰੀ ਗੁਰੂ ਜਾਂ ਮਤਲਬ ਜਗਤ ਗੁਰੂ, ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਗਤ ਗੁਰੂ ਕਿਉਂ ਕਹਿੰਦੇ ਆ? ਕਿਉਂਕਿ ਉਹਨਾਂ ਦੇ ਅਨੇਕਾਂ ਰਾਜੇ ਮਹਾਰਾਜੇ ਰਾਣੀਆਂ ਜਿਹੜੇ ਉਹਨਾਂ ਦੇ ਸ਼ਿਸ਼ ਬਣੇ, ਉਹਨਾਂ ਦੇ ਸੇਵਕ ਬਣੇ ਆ। ਤੁਸੀਂ ਆਮ ਇਤਿਹਾਸ ਪੜ੍ਹਦੇ ਆ ਕਿ ਮੀਰਾਂ ਬਾਈ ਜਾਂ ਉਹਨਾਂ ਦਾ ਹੋਰ ਪਰਿਵਾਰ ਜਿਹੜਾ ਆ ਚਿਤੌੜਗੜ੍ਹ ਤੋਂ ਜਾਂ ਰਾਜਾ ਨਾਗਰਮਲ ਜਿਹੜੇ ਉਹਨਾਂ ਦੇ ਸੇਵਕ ਬਣੇ ਆ, ਅਸੀਂ ਉਹਨਾਂ ਨੂੰ ਰਾਜਗੁਰੂ ਵੀ ਕਹਿ ਦਿੰਦੇ ਆ।
ਬਿਲਕੁਲ ਸੇਵਕ ਬਣੇ ਜੀ
ਇਹ ਤਾਂ ਸਾਡੇ ਮਨ ਦਾ ਸਤਿਕਾਰ ਆ ਕਿ ਅਸੀਂ ਸਤਿਕਾਰ ਦੇ ਨਾਲ ਉਹਨਾਂ ਨੂੰ ਬੋਲਣਾ, ਨਾ ਕਿ ਸਾਡੇ ਤੇ ਇਹ ਥੋਪਿਆ ਜਾਵੇ ਕਿ ਤੁਸੀਂ ਕਹੋ, ਹਨਾ।
ਜੀ
ਅਸੀਂ ਤਾਂ ਜਿਹੜਾ ਹੁਕਮਨਾਮਾ ਆ ਉਹ ਮੰਨਾਂਗੇ, ਕਿਉਂਕਿ ਪਿੱਛੇ ਇੱਕ ਬਹੁਤ ਵੱਡੀ ਮੀਟਿੰਗ ਚੱਕ ਹਕੀਮ ਗੁਰੂ ਘਰ ਵਿਖੇ ਹੋਈ ਆ, ਜਿੱਥੇ ਸਾਰੇ ਸੰਤ ਮਹਾਂਪੁਰਸ਼ ਡੇਰਾ ਸੱਚਖੰਡ ਬੱਲਾਂ ਤੋਂ ਜਾਂ ਹੋਰ ਵੀ ਡੇਰਿਆਂ ਤੋਂ ਮਹਾ ਸੰਤ ਮਹਾਂਪੁਰਸ਼ ਆਏ ਸੀਗੇ।
ਜੀ ਜੀ ਜੀ
ਔਰ ਉਹਨਾਂ ਨੇ ਇਹੀ ਕਿਹਾ ਕਿ ਜੋ ਸਾਨੂੰ ਹੁਕਮਨਾਮਾ ਕਾਂਸ਼ੀ ਬਨਾਰਸ ਤੋਂ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਸਥਾਨ ਆ, ਜੋ ਉੱਥੋਂ ਹੁਕਮਨਾਮਾ ਜਾਰੀ ਹੋਊਗਾ, ਅਸੀਂ ਉਹਨੂੰ ਮੰਨਾਂਗੇ।
ਮਤਲਬ ਇਸ ਜਿਹੜਾ ਇਹਨਾਂ ਦਾ ਪੱਤਰ ਜਾਰੀ ਕੀਤਾ ਹੈ ਉਹ ਨਹੀਂ ਐਕਸੈਪਟ ਕੀਤਾ
ਹਾਂ, ਮੈਂ- ਮੈਂ ਤੁਹਾਨੂੰ ਹਾਂ ਹਾਂ ਹਾਂ, ਮੈਂ ਇਹ ਵੀ ਦੱਸਣਾ ਚਾਹੁੰਦਾ ਆ ਕਿ ਸ਼੍ਰੋਮਣੀ ਕਮੇਟੀ ਜਾਂ ਸਿੱਖ ਸਮਾਜ ਨੂੰ ਇਹ ਪਤਾ ਆ ਕਿ ਇਸ ਇਹਨਾਂ ਵਧੀਕੀਆਂ ਦੇ ਨਾਲ ਹੀ ਜਿਹੜਾ ਰਵਿਦਾਸੀਆ ਸਮਾਜ ਆ, ਉਹ ਗੁਰੂ ਗ੍ਰੰਥ ਸਾਹਿਬ ਤੋਂ ਪਿੱਛੇ ਹਟਦਾ ਜਾ ਰਿਹਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ, ਮੈਂ ਖੁਦ ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਜਾਪ ਕੀਤਾ ਹੋਇਆ ਆ। ਅਸੀਂ ਸਤਿਕਾਰ ਕਰਦੇ ਆ, ਕਿਉਂਕਿ ਸਾਨੂੰ ਤਾਂ ਸਿਖਾਇਆ ਹੈ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਸਾਨੂੰ ਹੁਣ ਦੋ ਹਜ਼ਾਰ ਦਸ ਦੇ ਵਿੱਚ ਰਵਿਦਾਸੀਆ ਧਰਮ ਵੀ ਮਿਲ ਗਿਆ, ਸਾਨੂੰ ਅੰਮ੍ਰਿਤ ਬਾਣੀ ਗ੍ਰੰਥ ਵੀ ਮਿਲ ਗਿਆ, ਸਾਨੂੰ ਸਾਡਾ ਨਾਅਰਾ ਵੀ ਜੈ ਗੁਰੂਦੇਵ ਮਿਲ ਗਿਆ ਔਰ ਨਿਸ਼ਾਨ ਸਾਹਿਬ ਵੀ ਸਾਨੂੰ ਹਰ ਦਾ ਮਿਲ ਗਿਆ ਔਰ ਸਾਡਾ ਸੰਪੂਰਨ ਧਰਮ ਜਿਹੜਾ ਆ ਉਹ ਰਵਿਦਾਸੀਆ ਹੋ ਗਿਆ। ਪਰ ਲੇਕਿਨ ਫਿਰ ਵੀ ਅਸੀਂ ਦੂਸਰੇ ਧਰਮਾਂ ਦਾ, ਚਾਹੇ ਉਹ ਹਿੰਦੂ ਧਰਮ ਆ, ਚਾਹੇ ਉਹ ਸਿੱਖ ਧਰਮ ਆ, ਚਾਹੇ ਉਹ ਬੋਧੀ ਧਰਮ ਹੈ, ਜੋ ਜਿਹੜੇ ਵੀ ਧਰਮ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਅਸੀਂ ਆਪਣੇ ਧਰਮ ਦਾ ਪ੍ਰਚਾਰ ਕਰਦੇ ਆ। ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਿੱਖਿਆਵਾਂ ਨੇ। ਗੁਰੂ ਗ੍ਰੰਥ ਸਾਹਿਬ ਦਾ ਅਸੀਂ ਮ- ਮਤਲਬ ਮਨੋਂ ਸਤਿਕਾਰ ਕਰਦੇ ਹਾਂ ਤੇ ਇਸ ਕਰਕੇ ਅਸੀਂ ਜੇ ਸਤਿਕਾਰ ਕਰਦੇ ਹਾਂ ਤਾਂ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਦੂਸਰੇ ਧਰਮਾਂ ਵਾਲੇ ਜਿਹੜੇ ਲੋਕ ਆ, ਉਹ ਵੀ ਸਾਡਾ ਸਤਿਕਾਰ ਕਰਨ ਹਨ। ਇਸ ਕਰਕੇ ਅਸੀਂ ਇਹ ਮਤਲਬ ਉਹਨਾਂ ਨੂੰ ਇਹ ਬੇਨਤੀ ਕਹਿ ਲਓ, ਕਿਉਂਕਿ ਅਕਾਲ ਤਖਤ ਇੱਕ ਬਹੁਤ ਸਰਵਉੱਚ ਸੰਸ ਮਤਲਬ ਇੱਕ ਉਹਦਾ ਅਦਾਰਾ ਜਿਹੜਾ ਅਕਾਲ ਤਖਤ, ਜਿੱਥੋਂ ਇਹ ਹੁਕਮਨਾਮਾ ਹੋਇਆ। ਅਸੀਂ ਉਹਨਾਂ ਨੂੰ ਇਹ ਕਹਿੰਦੇ ਕਿ ਇੱਕ ਮਤਾ ਪਾਇਆ ਜਾਵੇ ਤੇ ਵਿਚਾਰ ਕਰਕੇ, ਤਾਂ ਕਿ ਰਵਿਦਾਸੀਆ ਸਮਾਜ ਨੂੰ ਅਸੀਂ ਸਿੱਖਾਂ ਦੇ ਨਾਲੋਂ ਨਾ ਤੋੜਿਆ ਜਾਵੇ।
ਸੋ ਇੱਕ ਰੋਸ ਦੀ ਜਿਹੜੀ
ਹਾਂ ਹਾਂ ਰੋਸ, ਹਾਂਜੀ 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 ਰਵਿਦਾਸੀਆ ਰੋਸ ਆ। ਤੇ ਸੋ ਅਸੀਂ ਹੁਣ ਲਗਾਤਾਰ ਕੱਲ੍ਹ ਨੂੰ ਵੀ ਇੱਕ ਮੀਟਿੰਗ ਹੋ ਰਹੀ ਆ ਫਗਵਾੜੇ ਦੇ ਵਿੱਚ, ਬਹੁਤ ਵੱਡੀ, ਸਾਰਾ ਸੰਤ ਸਮਾਜ ਇਕੱਠਾ ਹੋ ਰਿਹਾ ਇਸੇ ਕਰਕੇ, ਹੈ ਨਾ? ਤੇ ਇੱਕ ਪਹਿਲੇ ਹੋ ਹਟੀ ਆ ਮੀਟਿੰਗ, ਉਸ ਤੋਂ ਅੱਗੇ ਇਹ ਸਿਲਸਿਲਾ ਚੱਲਦਾ ਹੀ ਜਾ ਰਿਹਾ। ਹਾਂ ਹਾਂਜੀ, ਤੇ ਜੇ ਆਪਾਂ ਆਲ ਓਵਰ ਦੇਖਿਆ ਜਾਵੇ ਤਾਂ ਇਹ ਜਾਤੀ ਵਿਤਕਰਾ ਹੀ ਆ, ਕਿਉਂਕਿ ਆਮ ਗੁਰੂ ਘਰਾਂ ਦੇ ਵਿੱਚ ਤੁਸੀਂ ਦੇਖੋ ਆ, ਮਾਲਵੇ ਦੇ ਵਿੱਚ ਬਹੁਤ ਜ਼ਿਆਦਾ ਆ ਗੁਰੂ ਗ੍ਰੰਥ ਸਾਹਿਬ
ਸਿਲਸਿਲਾ ਚੱਲ ਰਿਹਾ ਹੈ। ਘਰਾਂ ਦੇ, ਜਿੱਦਾਂ ਕਈ ਕਹਿੰਦੇ ਗੁਰੂ ਗ੍ਰੰਥ ਸਾਹਿਬ ਜਦੋਂ ਲੈਣ ਜਾਂਦੇ ਜਾਂ ਕੋਈ ਉਹਨਾਂ ਦੇ ਪ੍ਰੋ- ਘਰ ਕੋਈ ਪ੍ਰੋਗਰਾਮ ਹੁੰਦਾ ਜਾਂ ਪ੍ਰਕਾਸ਼ ਕਰਨਾ ਹੁੰਦਾ, ਸੋ ਉਹਨਾਂ ਨੂੰ ਨਹੀਂ ਦਿੱਤਾ ਜਾਂਦਾ।
ਹਾਂਜੀ, ਹਾਂਜੀ।
ਆਪਾਂ ਕਈ ਤ- ਜਗ੍ਹਾ ਤੇ ਦੇਖਦੇ ਹਾਂ, ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਆਪਾਂ ਦੇਖਦੇ ਕਈ ਤਰ੍ਹਾਂ ਦੇ ਇਦਾਂ ਦੇ ਮਾਮਲੇ ਸਾਹਮਣੇ
ਹਾਂਜੀ, ਉਹਦੇ ਤੇ ਬਹੁਤ ਬਹੁਤ ਸਾਹਮਣੇ ਆਏ ਆ। ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਂਦਾ। ਜੇ ਕਿਸੇ ਦੇ ਕੋਈ ਘਰ ਵਿੱਚ ਇਹ, ਸੋਗ ਦਾ ਜਾਂ ਕੋਈ ਭੋਗ ਹੈਗਾ ਆ, ਉਹ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਬਰਤਨ ਨਹੀਂ ਦਿੱਤੇ ਜਾਂਦੇ।
ਇੱਕ ਚੀਜ਼ ਨੂੰ ਕੀ ਵਿਤਕਰਾ
ਉਹ ਜਾਤੀ ਵਿਤਕਰਾ ਹੀ ਆ ਜੀ। ਜਦ ਕਿ ਜਿਹੜਾ ਰਵਿਦਾਸੀਆ ਸਮਾਜ ਆ ਔਰ ਮਜਬੀ ਸ- ਸਮਾਜ ਆ, ਇਹਨਾਂ ਦੀਆਂ ਸਿੱਖ ਧਰਮ ਵਾਸਤੇ ਅਨੇਕਾਂ ਕੁਰਬਾਨੀਆਂ ਆ।
ਜੀ ਜੀ
ਪਰ ਉਹਨਾਂ ਕੁਰਬਾਨੀਆਂ ਨੂੰ ਉਹਨਾਂ ਨੇ ਅੱਖੋਂ ਫਰੋਕੇ ਕੀਤਾ ਹੋਇਆ ਆ। ਮ- ਮ- ਆਪਣੇ ਬਾਬਾ ਸੰਗਤ ਸਿੰਘ ਰਵਿਦਾਸੀਆ ਸਮਾਜ 'ਚ ਹੋਏ ਨੇ, ਹੋਰ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ ਉਹ ਸ- ਰਵਿਦਾਸੀਆ ਸਮਾਜ 'ਚ ਹੋਏ ਨੇ, ਜਿਨ੍ਹਾਂ ਨੇ ਖੋਪੜੀਆਂ ਲਹਾਈਆਂ ਉਹ ਰਵਿਦਾਸੀਆ ਸਮਾਜ 'ਚ ਹੋਏ ਨੇ, ਔਰ ਮ, ਰੰਗਰੇਟਾ ਗੁਰੂ ਕਾ ਬੇਟਾ, ਉਹ ਜ- ਜਿਹੜੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕ ਕੇ ਲੈ ਕੇ ਆਏ ਨੇ, ਸਾਰੇ ਇਹ ਮ- ਮਜ਼੍ਹਬੀ ਸਿੱਖ।
ਮੋਤੀ
ਮੋਤੀ ਰਾਮ ਮਹਿਰਾ ਜੀ ਹੋਏ ਆ, ਪਰ ਉਹ- ਉਹਨਾਂ ਦੀਆਂ ਕੁਰਬਾਨੀਆਂ ਨੂੰ ਇਹਨਾਂ ਨੇ ਭੁਲਾ ਦਿੱਤਾ ਔਰ ਜਾਤੀ ਵਿਤਕਰੇ ਕਾਰਨ ਇਹਨਾਂ ਦੀਆਂ ਨਾ ਕੋਈ ਯਾਦਗਾਰਾਂ ਨੇ, ਨਾ ਕੋਈ ਉਹਨਾਂ ਦਾ ਅਹ, ਕੋਈ ਗੁਰੂ ਘਰ ਬਣਾਏ ਆ ਸ਼੍ਰੋਮਣੀ ਕਮੇਟੀ, ਨਾ ਹੀ ਇਹਨਾਂ ਦੇ ਜਿਹੜੇ ਪ੍ਰਕਾਸ਼ ਦਿਹਾੜੇ ਆ ਉਹ ਮਨਾਏ ਜਾਂਦੇ ਆ ਹਰਮੰਦਰ ਸਾਹਿਬ ਦੇ ਵਿੱਚ। ਇਹ ਜਾਤੀ ਵਿਤਕਰਾ ਨਹੀਂ ਤਾਂ ਹੋਰ ਕੀ ਆ? ਸੋ ਅਸੀਂ ਇਹ ਮੰਗ ਕਰਦੇ ਹਾਂ ਸ਼੍ਰੋਮਣੀ ਕਮੇਟੀ ਤੋਂ ਔਰ ਅਕਾਲ ਤਖਤ ਦੇ ਜਥੇਦਾਰ ਤੋਂ ਕਿ ਇਹ ਤੇ ਦੁਬਾਰਾ ਵਿਚਾਰ ਕਰਕੇ ਔਰ ਇਸ ਇਹਨੂੰ ਮਤਾ ਪਾ ਕੇ ਦੁਬਾਰਾ ਪਬਲਿਕ ਦੇ ਵਿੱਚ ਇਹਨੂੰ ਚਿੱਠੀ ਕੱਢੀ ਜਾਵੇ ਵੀ ਸਤਿਕਾਰ ਦੇ ਨਾਲ ਜੋ ਤੁਸੀਂ ਅ, ਤੁਹਾਡਾ ਮਨ ਕਰਦਾ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ। ਹਾਂਜੀ, ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ ਜੀ।